ਤੇਰਾਂ ਦਿਨਾਂ ਬਾਅਦ ਜੋਤਸ਼ੀ ਹਰਦਿਆਲ ਜੀ ਕਲਿਆਣ ਚੰਦ ਜੀ ਦੇ ਘਰ ਆਏ ਅਤੇ ਕਹਿਣ ਲੱਗੇ, ਮੈਂ ਤੁਹਾਡੇ ਪੁੱਤਰ ਦਾ ਨਾਮ ਸੋਚ ਵਿਚਾਰ ਕਰਕੇ ਨਾਨਕ ਰੱਖਿਆ ਹੈ। ਇਸ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਕਲਿਆਣ ਚੰਦ ਜੀ ਕਹਿਣ ਲੱਗੇ, ਆਹ ਤੁਸੀਂ ਕੀ ਨਾਮ ਰੱਖਿਆ ਹੈ? ਨਾ ਹਿੰਦੂਆਂ ਦਾ ਨਾਮ ਹੈ, ਨਾ ਮੁਸਲਮਾਨਾਂ ਦਾ ਨਾਮ ਹੈ। ਨਾਨਕੀ ਜੀ ਨੂੰ ਇਸ ਲਈ ਨਾਨਕੀ ਕਹਿੰਦੇ ਸੀ ਕਿਉਂਕਿ ਉਹਨਾਂ ਦਾ ਜਨਮ ਨਾਨਕੇ ਘਰ ਹੋਇਆ ਸੀ। ਬਾਬਾ ਕਲਿਆਣ ਚੰਦ ਜੀ ਕਹਿਣ ਲੱਗੇ, ਮੈਨੂੰ ਤਾਂ ਇਹ ਨਾਮ ਪਸੰਦ ਨਹੀਂ ਆਇਆ। ਤੂੰ ਸੋਚ ਵਿਚਾਰ ਕੇ ਕੋਈ ਹੋਰ ਨਾਮ ਦੱਸ, ਜੋ ਕਸ਼ੱਤਰੀ ਕੁਲ ਵਿੱਚ ਭਾਉਂਦਾ ਹੋਵੇ। ਹਰਦਿਆਲ ਜੀ ਕਹਿਣ ਲੱਗੇ, ਜੋ ਤੁਹਾਡੇ ਘਰ ਵਿੱਚ ਪੁੱਤਰ ਆਇਆ ਹੈ, ਉਹ ਆਮ ਨਹੀਂ ਹੈ। ਇਹ ਰੱਬ ਦਾ ਨੂਰ ਹੈ। ਜਿਹੜੇ ਪਹਿਲਾਂ ਧਰਤੀ 'ਤੇ ਅਵਤਾਰ ਆਏ ਹਨ, ਮੁਸਲਮਾਨ ਆਪਣੇ ਅਵਤਾਰਾਂ ਨੂੰ ਮੰਨਦੇ ਹਨ ਅਤੇ ਹਿੰਦੂ ਆਪਣੇ ਅਵਤਾਰਾਂ ਦੀ ਪੂਜਾ ਕਰਦੇ ਹਨ। ਤੁਹਾਡੇ ਪੁੱਤਰ ਦੇ ਗ੍ਰਹਿ ਨਛੱਤਰ ਵੀ ਉਹਨਾਂ ਨਾਲ ਮਿਲਦੇ ਹਨ। ਮਿਲਦੇ ਕੀ, ਸਗੋਂ ਉਹਨਾਂ ਤੋਂ ਵੀ ਸ਼ੁਭ ਹਨ। ਤੇਰੇ ਪੁੱਤਰ ਨੂੰ ਹਿੰਦੂ ਅਤੇ ਮੁਸਲਮਾਨ ਦੋਵੇਂ ਮੰਨਿਆ ਕਰਨਗੇ। ਇਸ ਤੋਂ ਸਭ ਸਿੱਖਿਆ ਲੈਣਗੇ। ਇਸ ਦਾ ਨਾਮ ਸਾਰੇ ਜਗਤ ਵਿੱਚ ਉਜਾਗਰ ਹੋਵੇਗਾ। ਹਰ ਇੱਕ ਥਾਂ 'ਤੇ ਇਸ ਦਾ ਪ੍ਰਤਾਪ ਹੋਵੇਗਾ। ਇਹ ਸਭ ਵਿਚਾਰ ਕਰਕੇ ਮੈਂ ਇਸ ਦਾ ਨਾਮ ਨਾਨਕ ਰੱਖਿਆ ਹੈ। ਇਹਨਾਂ ਨੂੰ ਕਦੇ ਕਿਸੇ ਪ੍ਰਕਾਰ ਦਾ ਕੋਈ ਦੁੱਖ ਨਹੀਂ ਵਿਆਪੇਗਾ। ਇਹ ਸਦਾ ਆਨੰਦ ਵਿੱਚ ਰਹਿਣਗੇ। ਆਪਣੇ ਪੁੱਤਰ ਦੀ ਵਡਿਆਈ ਸੁਣ ਕੇ ਕਲਿਆਣ ਚੰਦ ਜੀ ਬਹੁਤ ਖੁਸ਼ ਹੋਏ ਹਨ। ਜੋਤਸ਼ੀ ਹਰਦਿਆਲ ਜੀ ਆਪਣੇ ਘਰ ਵੱਲ ਨੂੰ ਵਾਪਸ ਤੁਰੇ ਜਾ ਰਹੇ ਹਨ ਅਤੇ ਸੋਚਦੇ ਜਾਂਦੇ ਹਨ ਕਿ ਮੇਰੀ ਉਮਰ ਬਹੁਤ ਹੋ ਗਈ ਹੈ। ਜਦੋਂ ਤੱਕ ਇਸ ਬਾਲਕ ਨੇ ਵੱਡਾ ਹੋਣਾ ਹੈ, ਹੋ ਸਕਦਾ ਹੈ ਮੈਂ ਉਦੋਂ ਤੱਕ ਇਸ ਦੁਨੀਆਂ 'ਤੇ ਨਾ ਰਹਾਂ। ਮੈਂ ਇਸ ਬਾਲਕ ਦੇ ਕੌਤਕਾਂ ਨੂੰ ਨਾ ਵੇਖ ਸਕਾਂ। ਸੋਚਦੇ ਸੋਚਦੇ ਉਹ ਉਦਾਸ ਹੋ ਗਏ ਅਤੇ ਮਨ ਵਿੱਚ ਵਿਚਾਰਦੇ ਹਨ, ਜੇ ਇਹ ਬਾਲਕ ਅੰਤਰਜਾਮੀ ਹੈ, ਪਰਮੇਸ਼ਰ ਦਾ ਰੂਪ ਹੈ, ਫਿਰ ਇਹ ਮੇਰੇ ਹਿਰਦੇ ਦੀ ਅਵਸਥਾ ਨੂੰ ਵੀ ਜਾਣ ਲਵੇ। ਦਿਆਲ ਹੋ ਕੇ ਮੈਨੂੰ ਕੋਈ ਕੌਤਕ ਵਿਖਾ ਦੇਵੇ, ਮੈਨੂੰ ਕੋਈ ਉਪਦੇਸ਼ ਦੇ ਦੇਵੇ। ਰੱਬਾ, ਮੇਰੀ ਤੇਰੇ ਅੱਗੇ ਬੇਨਤੀ ਹੈ, ਜਦੋਂ ਤੱਕ ਇਸ ਬਾਲਕ ਨੇ ਵੱਡਾ ਹੋ ਕੇ ਦੁਨੀਆ ਨੂੰ ਗਿਆਨ ਦੇਣਾ ਹੈ, ਮੈਂ ਵੀ ਸੁਣ ਸਕਾਂ। ਜਿਵੇਂ ਜਿਵੇਂ ਸਮਾਂ ਬਤੀਤ ਹੁੰਦਾ ਗਿਆ, ਨਾਨਕ ਜੀ ਵੱਡੇ ਹੁੰਦੇ ਗਏ। ਮਾਤਾ ਤ੍ਰਿਪਤਾ ਜੀ ਆਪਣੇ ਪੁੱਤਰ ਨੂੰ ਦੁਲਾਰਦੇ ਰਹਿੰਦੇ ਹਨ ਅਤੇ ਉਸ ਨੂੰ ਵੇਖ-ਵੇਖ ਪ੍ਰਸੰਨ ਹੁੰਦੇ ਰਹਿੰਦੇ ਹਨ। ਹੁਣ ਨਾਨਕ ਜੀ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਲੱਗ ਪਏ ਹਨ।
ਥੋੜ੍ਹਾ ਹੋਰ ਵੱਡੇ ਹੋ ਕੇ ਉਹ ਆਪਣੇ ਸਾਥੀਆਂ ਦੇ ਨਾਲ ਖੇਡਣ ਲੱਗ ਪਏ ਹਨ। ਜਦੋਂ ਤੱਕ ਮਾਤਾ ਜੀ ਆਵਾਜ਼ਾਂ ਮਾਰ ਕੇ ਨਾਨਕ ਜੀ ਨੂੰ ਘਰ ਨਹੀਂ ਬੁਲਾਉਂਦੇ, ਉਦੋਂ ਤੱਕ ਉਹ ਬਾਹਰ ਬਾਲਕਾਂ ਨਾਲ ਖੇਡਦੇ ਰਹਿੰਦੇ ਹਨ। ਜਦੋਂ ਮਾਤਾ ਜੀ ਘਰ ਵਿੱਚ ਕੁਝ ਬਣਾਉਂਦੇ ਹਨ, ਨਾਨਕ ਜੀ ਨੂੰ ਬਾਹਰੋਂ ਆਵਾਜ਼ਾਂ ਮਾਰ-ਮਾਰ ਕੋਲ ਬਿਠਾ ਕੇ ਖਵਾਉਂਦੇ ਹਨ। ਬਾਲ ਅਵਸਥਾ ਵਿੱਚ ਵੀ ਗੁਰੂ ਨਾਨਕ ਸਾਹਿਬ ਬਖਸ਼ਿਸ਼ਾਂ ਵਰਤਾਉਂਦੇ ਰਹਿੰਦੇ ਹਨ। ਕਲਿਆਣ ਚੰਦ ਜੀ ਆਪਣੇ ਪੁੱਤਰ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਦੇ ਹਨ। ਜਦੋਂ ਬਾਬਾ ਕਲਿਆਣ ਚੰਦ ਜੀ ਘਰ ਆਉਂਦੇ, ਉਹ ਵੀ ਬਾਲਕ ਨਾਨਕ ਨੂੰ ਗੋਦ ਵਿੱਚ ਚੁੱਕ ਕੇ ਪਿਆਰ ਕਰਦੇ। ਕਦੇ ਉਹਨਾਂ ਨੂੰ ਆਪਣੇ ਮੋਢਿਆਂ 'ਤੇ ਬਿਠਾ ਲੈਂਦੇ ਹਨ, ਕਦੇ ਉਹਨਾਂ ਨਾਲ ਕਿੰਨਾ-ਕਿੰਨਾ ਸਮਾਂ ਖੇਡਾਂ ਦੀਆਂ ਗੱਲਾਂ ਕਰਦੇ ਰਹਿੰਦੇ ਹਨ। ਬਾਬਾ ਕਲਿਆਣ ਚੰਦ ਜੀ ਨਾਨਕ ਜੀ ਨੂੰ ਆਪਣੀ ਛਾਤੀ 'ਤੇ ਲਿਟਾ ਲੈਂਦੇ। ਨਾਨਕ ਜੀ ਉਸੇ ਤਰ੍ਹਾਂ ਸੌਂ ਜਾਂਦੇ। ਕਦੇ ਕਲਿਆਣ ਚੰਦ ਜੀ ਪੁੱਤਰ ਨੂੰ ਆਪਣੀਆਂ ਲੱਤਾਂ 'ਤੇ ਬਿਠਾ ਕੇ ਉਹਨਾਂ ਨੂੰ ਝੂਟੇ ਦਿੰਦੇ। ਜਦੋਂ ਨਾਨਕ ਜੀ ਦੇ ਸਾਥੀ ਆ ਜਾਂਦੇ, ਨਾਨਕ ਜੀ ਦੌੜ ਕੇ ਉਹਨਾਂ ਬਾਲਕਾਂ ਨਾਲ ਚਲੇ ਜਾਂਦੇ ਅਤੇ ਬਾਲਕਾਂ ਨਾਲ ਰਲ ਕੇ ਖੇਡਦੇ ਰਹਿੰਦੇ ਹਨ। ਗੁਆਂਢ ਦੇ ਲੋਕ ਸਭ ਨਰ ਨਾਰੀ ਨਾਨਕ ਜੀ ਨੂੰ ਬੁਲਾਉਂਦੇ ਰਹਿੰਦੇ ਹਨ ਅਤੇ ਗੋਦ ਵਿੱਚ ਚੁੱਕ ਚੁੱਕ ਲੈਂਦੇ ਹਨ। ਤਲਵੰਡੀ ਵਿੱਚ ਰਹਿੰਦੇ ਸਭ ਲੋਕ ਨਾਨਕ ਜੀ ਨੂੰ ਪਿਆਰ ਕਰਦੇ ਹਨ। ਸਮਾਂ ਲੰਘਦਾ ਗਿਆ। ਗੁਰੂ ਨਾਨਕ ਜੀ ਦੀ ਉਮਰ ਪੰਜ ਸੱਤ ਸਾਲ ਹੋ ਗਈ ਹੈ। ਬੇਬੇ ਨਾਨਕੀ ਜੀ ਗੁਰੂ ਨਾਨਕ ਦੇਵ ਜੀ ਤੋਂ ਪੰਜ ਸਾਲ ਵੱਡੇ ਸਨ। ਹੁਣ ਨਾਨਕ ਜੀ ਕਦੇ ਕੋਈ ਭਾਂਡਾ, ਕੋਈ ਕੱਪੜਾ, ਕੰਬਲ, ਚਾਦਰ, ਕੋਈ ਨਾ ਕੋਈ ਸਮਾਨ ਘਰੋਂ ਲੈ ਜਾਂਦੇ ਹਨ। ਉਹ ਸਮਾਨ ਕਦੇ ਘਰ ਮੋੜ ਕੇ ਨਹੀਂ ਲਿਆਉਂਦੇ। ਉਹ ਸਾਰਾ ਸਮਾਨ ਲੋੜਵੰਦਾਂ ਨੂੰ ਦੇ ਆਉਂਦੇ ਹਨ। ਘਰ ਦਾ ਕੁਝ ਨਾ ਕੁਝ ਸਾਜ਼ੋ ਸਮਾਨ ਚੁੱਕ ਕੇ ਲੈ ਜਾਂਦੇ, ਜਿਸ ਨੂੰ ਜਿਸ ਚੀਜ਼ ਦੀ ਲੋੜ ਹੁੰਦੀ ਦੇ ਆਉਂਦੇ। ਉਹ ਹਰ ਦਿਨ ਇਸੇ ਤਰ੍ਹਾਂ ਕਰਨ ਲੱਗ ਪਏ। ਮਾਤਾ ਜੀ ਵੀ ਵੇਖਦੇ ਰਹਿੰਦੇ ਹਨ ਕਿ ਨਾਨਕ ਜੀ ਜੋ ਚੀਜ਼ ਘਰੋਂ ਲੈ ਜਾਂਦੇ, ਇਹ ਤਾਂ ਮੋੜ ਕੇ ਹੀ ਨਹੀਂ ਲਿਆਉਂਦੇ। ਇੱਕ ਦਿਨ ਨਾਨਕ ਜੀ ਨੇ ਆਪਣੇ ਘਰੋਂ ਇੱਕ ਭਾਂਡਾ ਲਿਆ ਹੈ। ਉਹ ਭਾਂਡਾ ਕਿਸੇ ਲੋੜਵੰਦ ਨੂੰ ਦੇ ਦਿੱਤਾ। ਜਦੋਂ ਨਾਨਕ ਜੀ ਘਰ ਆਏ, ਮਾਤਾ ਜੀ ਨੇ ਨਾਨਕ ਨੂੰ ਖਾਲੀ ਹੱਥ ਆਉਂਦੇ ਵੇਖਿਆ। ਮਾਤਾ ਜੀ ਪੁੱਛਣ ਲੱਗੇ, ਪੁੱਤਰ ਤੂੰ ਘਰੋਂ ਭਾਂਡਾ ਲੈ ਕੇ ਗਿਆ ਸੀ, ਉਹ ਕਿੱਥੇ ਸੁੱਟ ਆਏ ਹੋ? ਪੁੱਤਰ, ਇਸ ਤਰ੍ਹਾਂ ਘਰ ਖਾਲੀ ਹੋ ਜਾਵੇਗਾ। ਨਾਨਕ ਜੀ ਮੁਖ ਵਿੱਚੋਂ ਕੁਝ ਨਾ ਬੋਲੇ। ਉਹ ਚੁੱਪ ਕਰਕੇ ਖੜ੍ਹੇ ਰਹੇ। ਹੁਣ ਮਾਤਾ ਜੀ ਗੁੱਸੇ ਨਾਲ ਪੁੱਛਣ ਲੱਗੇ। ਉਸੇ ਸਮੇਂ ਨਾਨਕ ਜੀ ਦੇ ਚਾਚਾ ਲਾਲੂ ਜੀ ਆ ਗਏ ਹਨ। ਉਹਨਾਂ ਵੇਖਿਆ ਕਿ ਮਾਤਾ ਜੀ ਨਾਨਕ ਜੀ ਬਾਂਹ ਫੜ ਕੇ ਗੁੱਸੇ ਵਿੱਚ ਉਸ ਤੋਂ ਕੁਝ ਪੁੱਛ ਰਹੇ ਹਨ। ਝੱਟ ਹੀ ਉਹਨਾਂ ਨੇ ਮਾਤਾ ਕੋਲੋਂ ਨਾਨਕ ਜੀ ਨੂੰ ਛੁਡਵਾ ਲਿਆ ਹੈ।
ਮਾਤਾ ਜੀ ਕਹਿਣ ਲੱਗੇ, "ਤੁਹਾਨੂੰ ਨਹੀਂ ਪਤਾ, ਇਹ ਘਰ ਵਿੱਚੋਂ ਕਦੇ ਕੁਝ, ਕਦੇ ਕੁਝ ਲੈ ਜਾਂਦਾ ਹੈ। ਘਰੋਂ ਗਿਆ ਸਮਾਨ ਕਦੇ ਘਰ ਮੁੜ ਕੇ ਨਹੀਂ ਆਉਂਦਾ। ਪਤਾ ਨਹੀਂ ਕੀ ਕਰਦਾ ਹੈ। ਮੈਂ ਇਸ ਨੂੰ ਸਮਝਾ ਰਹੀ ਹਾਂ, ਹੁਣ ਇਹ ਕੋਈ ਜਵਾਬ ਨਹੀਂ ਦਿੰਦਾ। ਹੁਣ ਤਾਂ ਤੁਸੀਂ ਇਸ ਨੂੰ ਛੁਡਵਾ ਲਿਆ ਹੈ, ਪਰ ਇਸ ਨੂੰ ਸਮਝਾ ਦੇਵੋ ਕਿ ਇਹ ਕੰਮ ਨਹੀਂ ਕਰਨੇ ਹਨ।" ਮਾਤਾ ਜੀ ਇਹ ਗੱਲ ਕਹਿ ਕੇ ਪਰੇ ਹੋ ਗਏ ਹਨ ਅਤੇ ਮਾਤਾ ਜੀ ਦੀਆਂ ਅੱਖਾਂ ਭਰ ਆਈਆਂ। ਮਾਤਾ ਜੀ ਕੁਝ ਸਮੇਂ ਬਾਅਦ ਫਿਰ ਮੁੜ ਕੇ ਨਾਨਕ ਕੋਲ ਆਏ ਅਤੇ ਨਾਨਕ ਜੀ ਨੂੰ ਆਪਣੀ ਗੋਦ ਵਿੱਚ ਬਿਠਾ ਕੇ ਨਾਨਕ ਜੀ ਦਾ ਮੁੱਖ ਆਪਣੇ ਦੁਪੱਟੇ ਨਾਲ ਸਾਫ਼ ਕਰਨ ਲੱਗ ਪਏ ਅਤੇ ਪਿਆਰ ਕਰਦੇ ਹਨ। ਮਨ ਵਿੱਚ ਸੋਚਦੇ ਹਨ, ਅਜੇ ਤਾਂ ਸੱਤ ਸਾਲ ਮੇਰੇ ਪੁੱਤਰ ਦੀ ਉਮਰ ਹੈ। ਅਜੇ ਇਸ ਨੂੰ ਬਹੁਤਾ ਕੁਝ ਨਹੀਂ ਪਤਾ। ਇਹ ਲਾਭ ਹਾਨੀ ਨੂੰ ਨਹੀਂ ਜਾਣਦਾ ਹੈ। ਵੱਡਾ ਹੋ ਕੇ ਆਪ ਹੀ ਸਮਝ ਜਾਵੇਗਾ। ਮੈਨੂੰ ਇਸ ਨਾਲ ਗੁੱਸੇ ਵਿੱਚ ਗੱਲ ਨਹੀਂ ਕਰਨੀ ਚਾਹੀਦੀ ਸੀ। ਥੋੜ੍ਹਾ ਸਮਾਂ ਬਾਅਦ ਫਿਰ ਨਾਨਕ ਜੀ ਬਾਹਰ ਬੱਚਿਆਂ ਨਾਲ ਖੇਡਣ ਲਈ ਦੌੜ ਗਏ ਹਨ।